ਹਾਂ, ਕਿੱਥੇ ਦੀ ਤਿਆਰੀ ਖਿੱਚੀ ਆ?
ਤੂੰ ਪਹਿਲਾਂ ਕਿੱਥੇ ਕਹਦਿਆ ਕਰ ਹੈ, ਮੈਂ ਸੌ ਕੰਮ ਜਾਣਾ ਹੁੰਦਾਗਾ, ਕੰਮ ਚੱਲਿਆ ਮੈਂ।
ਹਾਂ, ਪਤਾ ਮੈਨੂੰ ਤੇਰੇ ਕੰਮ ਚੱਲਿਆ ਤੂੰ।
ਕਿਹੜੇ ਕੰਮ ਚੱਲਿਆ ਉਹ?
ਹੂੰ।
ਕਿਹੜੇ ਕੰਮ ਚੱਲਿਆ ਤੁਸੀਂ?
ਬੇਬੇ।
ਮਾਰੂ ਬੇਬੇ, ਹਰ ਗੱਲ ਬੇਬੇ।
ਵੀਰੇ ਵੀਰੇ ਛੇਤੀ ਆ ਜਾਓ, ਬੇਬੇ ਬਾਪੂ ਨਾਲ ਲੜ ਪਈ।
ਓਹੋ, ਫੇਰ ਜੁੱਧ ਲੱਗ ਗਿਆ ਉਹ। ਹੁਣ ਕੀ ਕਰੀਏ?
ਖੜਜਾ ਖੜਜਾ ਮੇਰੇ ਪਿਓ ਦਾ ਸਾਲਿਆ।
ਕੰਮ ਤਾਂ ਚੱਲ ਪਿਆ। ਮੈਨੂੰ ਐਂ ਦੱਸੋ ਵੀ ਤੁਹਾਨੂੰ ਕੀ ਲੱਗਦਾ ਹੈ, ਬੇਬੇ ਜਿੱਤੂਗੀ ਕਿ ਬਾਪੂ? ਬਾਪੂ ਅੱਜ ਤੱਕ ਜਿੱਤਿਆ ਤਾਂ ਹੈ ਨਹੀਂ ਹਨਾ, ਕਿ ਬੇਬੇ ਜਿੱਤੂਗੀ?
ਬੇ ਤੂੰ ਚੁੱਪ ਕਰ ਜਾ, ਮੈਂ ਤਾਂ ਹੋਰ ਨਾ ਤਨੇ ਸੜੀ ਲੈ ਲਈ ਕਿਤੇ।
ਚਲੋ ਛੇਤੀ ਚੱਲ, ਘਰ ਵੜ ਗਈ, ਭੱਜ ਕੇ ਚਲੋ।
ਨਾ ਇਹ ਕਿਵੇਂ ਗਾਂ ਵੇਚ ਦਾਂਗੇ ਤੂੰ? ਗਾਂ ਮੇਰੇ ਪੇਕਿਆਂ ਦੀ ਐ ਨਾ। ਤੂੰ ਦੱਸ ਭਾਈ ਕਿਵੇਂ ਆਇਆ ਇਹਦੇ ਮਗਰ ਲੱਗ ਕੇ?
ਚਾਚਾ ਚਾਚਾ ਲੈ ਆਇਆ ਮੈਨੂੰ ਤਾਂ।
ਉਹ ਮੈਂ ਤਾਂ ਇਹਨੂੰ ਐ ਦਿਖਾਉਣ ਲਿਆ ਸੀਗਾ ਵੀ ਗਾਂ ਸੂਣ ਵਾਲੀ ਆ ਕਿ ਨਹੀਂ।
ਮੈਂ ਜਾਣਦੀ ਤੇਰੇ ਚਲਾਕੀਆਂ ਨੂੰ, ਨਾਲੇ ਮੁੱਛ ਨੀਵੀਂ ਕਰਕੇ ਗੱਲ ਕਰਨਾ ਮੇਰੇ ਨਾਲ।
ਇਹ ਤੈਨੂੰ ਕੀ ਕਹਿੰਦੀਆਂ ਨਹੀਂਆਂ?
ਕਹਿੰਦੀਆਂ ਨਹੀਂ ਹੈਗੀਆਂ, ਆਪਣੇ ਆਪ ਨੂੰ ਤੂੰ ਜਵਾਨ ਕਹਾਉਣਾ ਹੈਗਾ।
ਉਹ ਲੈ।
ਲੈ ਨਾਲੇ ਹੋਰ।
ਉਹ ਕੀ ਗੱਲ ਹੋ ਗਈ ਮਾਂ, ਕਿਉਂ ਲੜੀ ਜਾਂਦੇ ਹੋ ਹੁਣ? ਕੀ ਕਲੇਸ਼ ਪਾਲਿਆ?
ਕਲੇਸ਼ ਕੀ ਪਾਉਣਾ ਸੀ ਭਾਈ, ਇਹ ਮੁੰਡੇ ਨੂੰ ਲੈ ਕੇ ਆਇਆ, ਕਹਿੰਦਾ ਮੈਂ ਗਾਂ ਵੇਚਦਾ। ਮੈਂ ਨਹੀਂ ਗਾਂ ਕੋ ਵੇਚਣ ਦਿੰਦੀ, ਮੇਰੇ ਪੇਕਿਆਂ ਦੀ ਗਾਂ ਹੈ। ਨਾਲੇ ਲਾ ਲਈ ਹੱਥ ਨੇ ਅ, ਬਾਟਾ ਮੂੰਹ ਨੂੰ। ਉਹ ਤਾਂ ਬੇਸ਼ਰਮ ਆ, ਉਹਦੀ ਕਹਿੰਦਾ ਨਾ ਅ, ਧਾਰ ਚੋਲੀ ਦੁੱਧ ਤੱਤਾ ਕਰਕੇ ਦੇ ਮੈਨੂੰ।
ਉਹ ਚੁੱਪ ਕਰ ਮੇਰੀ ਮਾਂ। ਮੇਰੇ ਹਾਂ, ਹੁਣ ਮੈਨੂੰ ਕੋਈ ਗੱਲ ਦੱਸ, ਕੀ ਗੱਲ ਆ ਬਾਪੂ? ਕੀ ਗੱਲ ਆ, ਕੀ ਗੱਲ ਕਹੀ ਐ ਤੂੰ?
ਉਹ ਮੈਂ ਤਾਂ ਇਹੀ ਕਿਹਾ ਵੀ ਭਾਈ ਤੂੰ ਆਹ ਗਾਂ ਦੇਖੀ ਸੂਣ ਵਾਲੀ ਆ ਕਿ ਨਹੀਂ, ਇਹ ਉਹੀ ਮੇਰੇ ਗਲ ਪੈ ਗਈ ਭੱਜ ਭੱਜ ਕੇ ਪੈ ਗਈ।
ਤੇ ਉਹ ਕੀ ਡਾਕਟਰ ਹੈ ਯਾਰ, ਤੂੰ ਬਹੁਤ ਲੈ ਕੇ ਆਏਗਾ ਉਹ ਕਲੇਸ਼ ਤੂੰ ਉਹੀ ਪਾਉਣਾ ਹੁਣ ਆਪ।
ਉਹ ਮੈਨੂੰ ਕੀ ਪਤਾ, ਇਹ ਪਸ਼ੂਆਂ ਦੇ ਪਿੱਛੇ ਫਿਰਦਾ ਰਹਿੰਦਾ, ਇਹਨੂੰ ਪਤਾ ਹੁੰਦਾਗਾ ਤਾਂ ਕਰਕੇ ਲਿਆਇਆ।
ਕੀ ਗੱਲ ਆ ਤੈਨੂੰ? ਕੀ ਗੱਲ ਕਹਿ ਕੇ ਲਿਆਇਆ ਸੀ ਮੈਨੂੰ?
ਮੈਨੂੰ ਤਾਂ ਬਈ ਐ ਕਹਿ ਕੇ ਲੈ ਚਾਚਾ ਵੀ ਇਸ ਤਾਂ ਗਾਂ ਵਿੱਚ
ਹਾਂ।
ਲੈ ਦੇਖ, ਮੈਨੂੰ ਝੂਠੀ ਬਣਾਈ ਜਾਂਦਾ ਗਾ ਇਹ।
ਉਹ ਤੂੰ ਜਾ ਯਾਰ, ਤੂੰ ਜਾ।
ਐ ਕਿਵੇਂ ਜਾਵਾਂ? ਆਪ ਹੀ ਬੰਦੇ ਨੂੰ ਸੱਦ ਕੇ ਲੈ ਆਪ ਹੀ ਬੰਦੇ ਦੀ ਬੇਇੱਜ਼ਤੀ ਕਰਦੇ ਹੋ ਤੁਸੀਂ, ਐ ਕਿਵੇਂ ਜਾਵਾਂ?
ਐਂ ਤਾਂ ਤੂੰ ਕਿਵੇਂ ਨਹੀਂ ਜਾਂਦਾ, ਤੈਨੂੰ ਤਾਂ ਮੈਂ ਖਿਲਾਉਣੀ ਅਮਰੀਕਨ।
ਉਹ ਮਾਂ ਮਾਂ ਤੂੰ ਹਾਂਜੀ।
ਕੀ ਸਰਦਾਰ ਸੂਬਾ ਸਿੰਘ ਜੀ ਦਾ ਘਰ ਇਹੀ ਹੈ?
ਮੇਰੇ ਡੈਡੀ ਨੇ ਜੀ।
ਓਕੇ ਜੀ।
ਤੁਸੀਂ?
ਮੇਰਾ ਨਾਮ ਸੁਖਪ੍ਰੀਤ ਹੈ। ਐਕਚੁਅਲੀ ਮੈਂ ਨਾ ਖੇਤੀਬਾੜੀ ਵਿਭਾਗ ਤੋਂ ਆਈ ਹਾਂ ਔਰ ਸਰਵੇ ਕਰ ਰਹੀ ਹਾਂ। ਮੈਂ ਨਾ ਕੁਝ ਸਵਾਲ ਜਵਾਬ ਕਰਨੇ ਸੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਆਓ ਬੈਠੋ। ਆ ਜਾਓ।
ਦੀਪੀ ਪੁੱਤ।
ਹਾਂਜੀ ਮੰਮੀ।
ਲਿਆ ਚਾਹ ਪੁੱਤ।
ਹਾਂਜੀ।
ਛੇਤੀ ਆ ਜਾ।
ਹਾਂਜੀ, ਹੁਣ ਦੱਸੋ ਤੁਸੀਂ ਕੀ ਕਹਿੰਦੇ ਸੀ?
ਸੂਬਾ ਸਿੰਘ ਜੀ, ਤੁਹਾਡੀ ਜ਼ਮੀਨ ਕਿੰਨੀ ਹੈ?
ਜ਼ਮੀਨ ਤਾਂ ਜੀ ਦਸ ਕਿੱਲੇ ਆ।
ਠੀਕ ਹੈ ਜੀ। ਔਰ ਕਿੰਨੇ ਭਰਾ ਹੋ ਤੁਸੀਂ?
ਭਰਾ ਤਾਂ ਅਸੀਂ ਦੋ ਆ, ਉਹਦੀ ਅੱਡ ਵੰਡ ਆ, ਮੇਰੀ ਅੱਡ ਆ।
ਅੱਛਾ, ਤੇ ਬੱਚੇ ਕਿੰਨੇ ਨੇ?
ਬੱਚੇ ਮੇਰੇ ਦੋ ਆ, ਦੋ ਮੁੰਡੇ ਤੇ ਇੱਕ ਕੁੜੀ ਆ।
ਓਕੇ। ਅੱਛਾ ਜੀ, ਮੈਨੂੰ ਇਹ ਦੱਸੋ ਆਪਣੇ ਪਸ਼ੂ ਕਿੰਨੇ ਨੇ?
ਪਸ਼ੂ ਕਿੰਨੇ ਆ ਪੁੱਤ? ਆ ਇੱਕ ਗਾਂ ਹੈ।
ਚੁੱਪ ਕਰਕੇ ਬਹਿ ਜਾ, ਤੂੰ ਗਾਂ ਦੀ ਗੱਲ ਨਹੀਂ ਕਰਨੀ।
ਬੇਬੇ ਕਿਉਂ ਬੋਲੀ ਜਾਂਦੀ ਐਵੇਂ? ਬਾਹਰਲੀ ਕੁੜੀ ਆਈ ਕੀ ਸੋਚੂਗੀ?
ਫਿਰ ਇਹ ਗਾਂ ਦੀ ਗੱਲ ਬਿੰਦੇ ਬਿੰਦੇ ਕਾਹਤੋਂ ਛੇੜਦਾਗਾ?
ਚੁੱਪ ਕਰ।
ਮੇਰੇ ਜ਼ਖਮਾਂ ਤੇ ਲੂਣ ਭੁੱਕਦਾਗਾ।
ਕੀ ਹੋ
ਚੁੱਪ।
ਕੀ ਹੋ ਗਿਆ ਜੇ ਗਾਂ ਨੂੰ ਬਿਮਾਰੀ ਹੈ ਕੋਈ?
ਮਾਂ ਨੂੰ ਬਿਮਾਰੀ ਨਹੀਂ, ਆ ਮੁੰਡੇ ਦੀ ਮਾਂ ਨੂੰ ਬਿਮਾਰੀ ਹੈ।
ਤੂੰ ਬਹਿ ਜਾ ਬਹਿ ਜਾ, ਜਿਆਦੇ ਨਾ ਬੋਲ, ਹੋਰ ਨਾ ਕਿਤੇ ਕੁੜੀ ਦੇ ਸਾਹਮਣੇ ਤਾਂ ਬੇਇੱਜ਼ਤੀ ਕਰਾ ਲਈ।
ਓਹੋ ਮਾਂ, ਕਿਉਂ ਬੋਲੀ ਜਾਂਦੀ ਐ ਕਮਲੀ ਜੀ?
ਅੱਛਾ, ਮੈਨੂੰ ਇਹ ਦੱਸੋ ਤੁਸੀਂ ਇਸ ਤੋਂ ਇਲਾਵਾ ਹੋਰ ਕੀ ਕਰਦੇ ਹੋ?
ਕੰਮ ਕੀ ਹੈ ਜੀ? ਉਹ ਮੇਰਾ ਜਵਾਕ ਹੈ, ਉਹ ਹਾਲੇ ਪੜਦਾ। ਆਹ ਕੁੜੀ ਮੇਰੀ ਸਿਲਾਈ ਸੈਂਟਰ ਸਿੱਖਦੀ ਆ ਹਾਲੇ, ਤੇ ਆਹ ਮੇਰਾ ਪੁੱਤ ਪੜਿਆ ਲਿਖਿਆ ਹੈਗਾ, ਇਹ ਖੇਤੀਬਾੜੀ ਦਾ ਕੰਮ ਵੀ ਸਾਂਭਦਾ ਹੈਗਾ।
ਓਕੇ।
ਇਹ ਹੁਣ ਵਿਆਹੁਣ ਦੇ ਯੋਗ ਹੈਗਾ, ਪਰ ਉਹ ਵਿਹਲੜ ਹੈ ਇਕੱਲਾ।
ਓਹੋ ਮਾਂ, ਉਹ ਉਹ ਵਿਹਲੜ ਵਾਸਤੇ ਥੋੜੀ ਗੱਲ ਕਰੀ ਜਾਂਦੀ ਐ, ਤੂੰ ਕਮਾਲ ਕਰਦੀ ਐ।
ਵਿਹਲੇ ਨੂੰ ਤਾਂ ਵਿਹਲੇ ਹੀ ਕਿਹਾ ਜਾਊਗਾ।
ਚੰਗਾ, ਚੁੱਪ ਕਰਕੇ ਬਹਿ ਜਾ ਹੁਣ। ਅਸਲ 'ਚ ਗੱਲ ਪਤਾ ਕੀ ਹੈ ਜੀ, ਇਹਨਾਂ ਦੇ ਵਿੱਚ ਪਿਆਰ ਹੀ ਬਹੁਤ ਹੈ ਜੀ ਆਪਸ 'ਚ।
ਹਾਂਜੀ। ਹਾਂਜੀ, ਉਹ ਤਾਂ ਦੇਖ ਹੀ ਰਿਹਾ।
ਹਾਂਜੀ, ਆ ਤੁਸੀਂ ਚਾਹ ਲਓ, ਚਾਹ ਲਓ, ਨਾਲ ਨਾਲ ਚਾਹ ਚੱਕੋ ਜੀ। ਲੈ ਬਾਪੂ ਚਾਹ ਲੈ, ਬੇਬੇ ਚਾਹ ਫੜ।
ਲਿਆ ਪੁੱਤ ਚਾਹ।
ਹਾਂ,
ਹੋਰ ਹੀ ਗੱਲਾਂ ਲੈ ਕੇ ਬਹਿ ਜਾਊਗਾ।
ਕੋ ਕੋਈ ਨਹੀਂ। ਅੱਛਾ ਜੀ, ਤੇ ਤੁਸੀਂ ਖੇਤੀ ਵਿਭਾਗ ਵੱਲੋਂ ਆਏ ਹੋ?
ਹਾਂਜੀ।
ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ।
ਮੈਂ ਪਿੰਡ 'ਚ ਹੋਰ ਵੀ ਘਰਾਂ 'ਚ ਜਾਣਾ ਸੀ। ਐਕਚੁਅਲੀ ਮੈਨੂੰ ਘਰਾਂ ਦਾ ਪਤਾ ਨਹੀਂ ਆ। ਰੇਸ਼ਮ ਸਿੰਘ ਅਤੇ ਰਾਜਵਿੰਦਰ ਸਿੰਘ, ਅਮਨ ਸਿੰਘ, ਕੀ ਤੁਸੀਂ ਮੈਨੂੰ ਲੈ ਚੱਲੋਗੇ?
ਆ ਨਾਲ ਹੀ ਹੈ ਜੀ ਇਹਨਾਂ ਦਾ ਘਰ, ਨਾਲ ਰੇਸ਼ਮ ਸਿੰਘ ਜੀ ਦਾ ਘਰ ਹੈ, ਉਹਦੇ ਨਾਲ ਪਰਲੇ ਪਾਸੇ ਰਾਜਵਿੰਦਰ ਸਿੰਘ ਜੀ ਦਾ, ਤੇ ਅਮਨ ਦਾ ਵੀ ਉਹਨਾਂ ਦੇ ਨਾਲ ਹੀ ਹੈ ਜੀ।
ਜੇ ਤੁਸੀਂ ਚੱਲ ਜਾਓਗੇ ਤਾਂ ਜ਼ਿਆਦਾ ਵਧੀਆ ਗੱਲ। ਕੀ ਤੁਸੀਂ ਮੇਰੀ ਇੰਨੀ ਕੁ ਹੈਲਪ ਕਰ ਸਕਦੇ ਹੋ?
ਹਾਂਜੀ, ਕਿਉਂ ਨਹੀਂ ਹੈਲਪ ਕਰਾਂਗੇ, ਆਓ ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ, ਤੁਸੀਂ ਬੇਫਿਕਰ ਰਹੋ।
ਠੀਕ ਹੈ ਜੀ, ਚੱਲੀਏ ਫਿਰ ਆਪਾਂ।
ਚਲੋ ਜੀ।
ਜਾ ਜਾ ਪੁੱਤ, ਇਹ ਕੁੜੀ ਦੇ ਨਾਲ ਜਾ।
ਹਾਂ ਬਸ ਮੈਂ ਆਇਆ ਵੀ ਮਿਲਾ ਲਿਆ ਮੈਂ ਉਹਨਾਂ ਦੇ ਘਰੇ ਨਾ। ਆ ਜਾਓ ਜੀ,
ਠੀਕ ਹੈ ਜੀ, ਚੰਗਾ ਜੀ।
ਹੋਰ ਵਿਚਾਰੀ ਆਸ ਕਰਕੇ ਆਈ ਆ। ਚੰਗਾ ਪੁੱਤ, ਚੰਗਾ।
ਆ ਜਾਓ।
ਐਂ ਕਰ ਪੁੱਤ, ਥੋੜੀ ਚਾਹ ਮੈਨੂੰ ਹੋਰ ਲਿਆ ਦੇ।
ਬਹਿ ਜਾ ਬਹਿ ਜਾ, ਬਣਿਆ ਚਾਹ ਦਾ ਹੁਣ ਤਾਂ ਗਲਾਸ ਝੁਲਸ ਕੇ ਹਟਿਆਗਾ। ਜਾ ਵਗ ਜਾ ਖੁੰਡਾ ਤੇ ਵਗ ਜਾ, ਤੇਰੇ ਜਾਰ ਵੇਲੇ ਟੱਕਰਦੇ ਨੇ ਤੈਨੂੰ ਚਾਹ ਪੀਣ ਵਾਲੇ।
ਜਾਨਾ।
ਕਦੇ ਦੁੱਧ ਕਹੂ ਤੱਤਾ ਕਰਕੇ ਲਿਆ ਦੇ, ਪੱਤੀ ਪਾ ਕੇ ਲਿਆ ਦੇ ਦੁੱਧ 'ਚ, ਬੇਲੜ ਕਿਸੇ ਥਾਂ ਦਾ।
ਆ ਜਾਓ, ਆ ਨਾਲ ਹੀ ਹੈ ਘਰ, ਮੈਂ ਤੁਹਾਨੂੰ ਮਿਲਵਾ ਦਿੰਦਾ। ਜਿਹੜੇ ਜਿਹੜੇ ਨਾਲ ਮਿਲਿਆ ਤੁਸੀਂ ਗੱਲਬਾਤ ਕਰ ਲਿਓ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਆ ਜਾਓ ਫਿਰ, ਆ ਚਲੋ, ਆ ਜਾਓ।
ਜੀ। ਹਾਂਜੀ, ਓਕੇ ਜੀ।
ਇਹਨਾਂ ਇਹੀ ਘਰ ਹੈ ਜੀ। ਸੀਪੇ
ਹਾਂਜੀ, ਆ ਗਏ ਜੀ।
ਔਰ ਆਈ,
ਆ ਗਏ ਜੀ।
ਕੀ ਹਾਲ ਆ?
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ?
ਸਤਿ ਸ਼੍ਰੀ ਅਕਾਲ ਜੀ।
ਇਹ ਨਾ ਖੇਤੀਬਾੜੀ ਵਿਭਾਗ ਤੋਂ ਆਏ, ਇਹਨਾਂ ਨੇ ਸਰਵੇ ਕਰਨਾ ਹੈ ਕੋਈ।
ਅੱਛਾ ਜੀ।
ਹਾਂਜੀ, ਤੇ ਮੈਂ ਕੁਝ ਸਵਾਲ ਕਰਨੇ ਸੀ।
ਕਰ ਲਓ ਜੀ, ਕੋਈ ਗੱਲ ਨਹੀਂ।
ਆ ਜਾਓ ਇੱਥੇ ਬਹਿ ਜਾਓ, ਕਰੋ ਸਵਾਲ ਜੀ।
ਪਹਿ ਹਾਂਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਤੁਹਾਡੀ ਜ਼ਮੀਨ ਕਿੰਨੀ ਹੈ?
ਜ਼ਮੀਨ ਦਸ ਕੁ ਕਿੱਲੇ ਹੈ ਜੀ ਆਪਣੇ ਕੋਲ।
ਓਕੇ।
ਹਾਂਜੀ।
ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਪੰਜ ਮੈਂਬਰ ਆ ਜੀ, ਮੇਰਾ ਬ੍ਰਦਰ ਆ, ਮੰਮੀ ਡੈਡੀ ਆ ਅਤੇ ਮੇਰੇ ਦਾਦਾ ਜੀ ਆ।
ਹਾਂਜੀ। ਓਕੇ।
ਹਾਂਜੀ।
ਖੇਤੀਬਾੜੀ ਤੋਂ ਇਲਾਵਾ ਹੋਰ ਕੀ ਕਰਦੇ ਹੋ ਤੁਸੀਂ?
ਖੇਤੀਬਾੜੀ ਤੋਂ ਇਲਾਵਾ ਪਸ਼ੂ ਪਾਲਣ ਦਾ ਕਰਦੇ ਹਾਂ ਜੀ ਨਾਲ।
ਓਕੇ।
ਹਾਂਜੀ।
ਠੀਕ ਹੈ ਜੀ।
ਸਾਰਾ ਕੁਝ ਚੰਗੀ ਤਰ੍ਹਾਂ ਦੱਸ ਦਿਓ ਹੁਣ ਵੀ ਕੀ ਕੰਮ ਕਾਰ ਕਰਦਾ, ਤੁਸੀਂ ਵੀ ਪੁੱਛ ਲਓ ਹਨਾ ਵੀ ਕੋਈ ਗੱਲਬਾਤ ਰਹਿ ਨਾ ਜਾਵੇ।
ਹਾਂਜੀ। ਹਾਂਜੀ।
ਤੁਸੀਂ ਕਰ ਲਓ ਨੋਟ ਹਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂਜੀ।
ਮੈਨੂੰ ਕਹਿੰਦੇ ਸੀ ਤੁਹਾਡਾ ਘਰ ਪੁੱਛੀ ਜਾਂਦੇ ਸੀ, ਮੈਂ ਕਿਹਾ ਚੱਲ, ਮੈਂ ਕਿਹਾ ਨਾਲ ਹੀ ਹੈ ਘਰ ਤਾਂ ਮੈਂ ਲੈ ਚੱਲਦਾਗਾ ਹਨਾ, ਤਾਂ ਕਰਕੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਕਰ ਲਓ ਜਿਹੜਾ ਸਵਾਲ ਕਰਨਾ।
ਹਾਂ ਹਾਂ
ਫਸਲ ਫੁਸਲ ਵਧੀਆ ਹੁੰਦੀ ਹੈ?
ਹਾਂਜੀ, ਠੀਕ ਹੋ ਜਾਂਦੀ ਹੈ ਫਸਲ।
ਓਕੇ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ, ਹੋਰ ਕੁਝ ਪੁੱਛਣਾ ਹੋਵੇ?
ਨਹੀਂ ਨਹੀਂ ਜੀ, ਬਸ thank you.
ਠੀਕ ਹੈ ਜੀ, ਚੱਲ ਠੀਕ ਹੈ ਸੀਪੇ, ਚੱਲਦਾ ਮੈਂ ਹਨਾ।
ਠੀਕ ਹੈ ਜੀ, ਹੋਰ ਚਾਹ ਪਾਣੀ?
ਬਸ ਸ਼ੁਕਰੀਆ, ਚਾਹ ਪਾਣੀ ਚਾਹ ਪਾਣੀ ਪੀ ਕੇ ਆਏ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਮੈਂ ਕਿਹਾ ਚੱਲ ਆਹ ਚਾਰ ਪੰਜ ਘਰ ਜੇ ਸੀਗੇ, ਆਪਣੀ ਲਿਸਟ ਬਣਾਈ ਸੀ, ਮੈਂ ਕਿਹਾ ਚੱਲ ਮਿਲਾ ਦਿਆਂ ਸਾਰਿਆਂ ਨਾਲ ਹਨਾ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹਾਂ ਚੱਲ ਫਿਰ ਮਾਰਦੇ ਹਾਂ ਗੇੜਾ।
ਕੋਈ ਗੱਲ ਨਹੀਂ ਬਾਈ।
ਲਓ ਜੀ, ਇਹਨਾਂ ਦਾ ਘਰ ਮੇਨ ਸੀ ਨਾ, ਹੁਣ ਇਹਨਾਂ ਦੇ ਘਰੇ ਵੀ ਤੁਹਾਡਾ ਸਾਰਾ ਜਿਹੜਾ ਸਰਵੇ ਕਰਵਾਤਾ।
ਹਾਂਜੀ। ਠੀਕ ਹੈ ਜੀ।
ਹੁਣ
ਇੱਕ ਦੋ ਘਰ ਹੋਰ ਦੇਖ ਲਈਏ।
ਆਪਾਂ ਇਹ ਕਰਦੇ ਹਾਂ ਜੀ, ਤੁਸੀਂ ਕਹਿੰਦੇ ਸੀਗੇ ਇਹ ਰਾਜਵਿੰਦਰ ਸਿੰਘ ਜੀ ਦਾ ਹੋ ਗਿਆ ਹਨਾ, ਉਹ ਸਾਹਮਣੇ ਰੇਸ਼ਮ ਸਿੰਘ ਜੀ ਦਾ ਘਰ ਹੈ ਤੇ ਉਹ ਅਮਨ ਜਿਹੜਾ ਹੈਗਾ ਉਹਨਾਂ ਦਾ ਘਰ ਤਾਂ ਬੰਦ ਪਿਆ ਹੈਗਾ ਜੀ, ਮੈਨੂੰ ਲੱਗਦਾ ਬਾਹਰ ਗਏ ਹੋਏ ਆ।
ਹਾਂਜੀ। ਜੀ। ਓਕੇ।
ਚੱਲ ਆਪਾਂ ਐਂ ਕਰਦੇ ਹਾਂ, ਉਹਨਾਂ ਦੇ ਘਰ ਰੇਸ਼ਮ ਸਿੰਘ ਦੇ ਘਰ ਚੱਲਦੇ ਹਾਂ ਤੇ ਉਹ ਨਾਲ ਜਿਹੜੇ ਦੋ ਤਿੰਨ ਘਰ ਆ ਉਹ ਵੀ ਤੁਸੀਂ ਦੇਖ ਲਓ, ਲਿਸਟ ਕੱਢ ਲਿਓ ਹਨਾ। ਆ ਜਾਓ ਫਿਰ, ਆ ਜਾਓ।
ਹਾਂਜੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਹੈ ਜੀ ਕੁਲਵੰਤ ਸਿੰਘ ਜੀ।
ਓਕੇ ਜੀ।
ਹਾਂਜੀ, ਕਰੋ ਸਵਾਲ। ਇਹ ਖੇਤੀਬਾੜੀ ਵਿਭਾਗ ਤੋਂ ਆਏ ਆ ਤੇ ਇਹਨਾਂ ਨੇ ਬਸ ਮਾੜਾ ਮੋਟਾ ਜ਼ਮੀਨ ਬਾਰੇ ਪਤਾ ਕਰ।
ਠੀਕ ਹੈ ਜੀ।
ਸਰਵੇ ਕਰ ਰਹੀ ਹਾਂ ਮੈਂ।
ਠੀਕ ਹੈ ਜੀ, ਠੀਕ।
ਅੱਛਾ ਬਾਪੂ ਜੀ, ਮੈਨੂੰ ਇਹ ਦੱਸੋ ਤੁਹਾਡੀ ਜ਼ਮੀਨ ਕਿੰਨੀ ਹੈ?
ਨੌ ਦਸ ਕਿੱਲੇ ਹੈ ਜੀ।
ਠੀਕ ਹੈ ਜੀ। ਕਿੰਨੇ ਭਰਾ ਤੁਸੀਂ?
ਚਾਰ ਭਾਈ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੋਈ ਕੰਮ ਕਾਰ ਕਰਦੇ ਹੋ?
ਬਸ ਪਸ਼ੂ ਡੰਗਰ ਹੀ ਰੱਖਦੇ ਜੀ, ਹੋਰ ਤਾਂ ਕੁਛ ਨਹੀਂ।
ਠੀਕ ਹੈ।
ਪਸ਼ੂ ਡੰਗਰ ਹੀ ਮੇਨ ਹੁੰਦੇ ਆ ਜਾਂ ਖੇਤੀਬਾੜੀ ਹੁੰਦੀ ਆ ਜਾਂ ਪਸ਼ੂ, ਬਸ ਇਹੀ ਕੁਝ ਹੁੰਦਾ, ਹੋਰ ਤਾਂ ਕੁਝ ਹੁੰਦਾ ਨਹੀਂ।
ਹਾਂ ਜੀ, ਬਸ ਇਹੀ ਚੱਲਦਾ, ਇਹੀ ਕੁਛ ਚੱਲਦਾ ਜੀ ਬਸ। ਹਾਂਜੀ ਹਾਂਜੀ।
ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਮੈਂ ਤੁਹਾਨੂੰ ਅੱਗੇ ਲੈ ਚੱਲਾਂ।
ਹਾਂਜੀ।
ਆ ਜਾਓ ਜੀ।
ਲਓ,
ਬਹੁਤ ਬਹੁਤ thanks ਤੁਹਾਡਾ ਜਿਹੜਾ ਤੁਸੀਂ ਮੈਨੂੰ ਇੰਨਾ ਸਾਥ ਦਿੱਤਾ।
ਇਹਦੇ ਵਿੱਚ thanks ਵਾਲੀ ਕਿਹੜੀ ਗੱਲ ਹੈ? ਲਓ, ਤੁਸੀਂ ਸਾਡੇ ਪਿੰਡ ਆਏ ਹੋ, ਸਾਡਾ ਫਰਜ਼ ਬਣਦਾ ਤੁਹਾਡੀ ਸੇਵਾ ਕਰਨ ਦਾ, ਤੁਹਾਡੀ ਹੈਲਪ ਕਰਨ ਦਾ।
ਚਲੋ ਫਿਰ ਵੀ thanks.
ਹਾਂ,
ਤੇ ਹਨੇਰਾ ਕਾਫੀ ਹੋ ਰਿਹਾ, ਮੈਂ ਜਾਂਦੀ ਹਾਂ ਹੁਣ।
ਹੂੰ, ਜੇ ਤੁਸੀਂ ਕਹੋ ਮੈਂ ਛੱਡ ਆਉਣਾ ਤੁਹਾਨੂੰ।
ਨਹੀਂ ਨਹੀਂ, it's okay, ਕੋਈ ਗੱਲ ਨਹੀਂ। ਜਿਹੜੇ ਬਾਕੀ ਦੇ ਘਰ ਰਹਿ ਗਏ ਉਹ ਫਿਰ ਆਪਾਂ ਕੱਲ੍ਹ ਜਾਂ ਪਰਸੋਂ ਤੱਕ ਠੀਕ ਹੈ।
ਠੀਕ ਹੈ। ਹਾਂ ਹਾਂ, ਜਦੋਂ ਤੁਹਾਡਾ ਜੀ ਕੀਤਾ ਤੁਸੀਂ ਮੈਨੂੰ ਦੱਸ ਦਿਓ ਤੇ ਉਸ ਹਿਸਾਬ ਦੇ ਨਾਲ ਆਪਾਂ ਉਹ ਕਰ ਲਾਂਗੇ। ਇੱਧਰਲੇ ਘਰ ਜਿਹੜੇ ਹੈਗੇ ਇਹ ਰਹਿ ਗਏ ਨੇ ਕੁਛ ਕੁ, ਤੇ ਕੁਛ ਫਿਰ ਆਪਣਾ ਉੱਪਰਲੇ ਪੱਤੀ ਦੇ ਵਿੱਚ ਉੱਧਰ ਵੀ ਜਾਇਆ ਹੈ ਨਾ।
ਹਾਂਜੀ, ਠੀਕ ਹੈ ਜੀ। ਇੱਕ ਗੱਲ ਕਹਾਂ, ਮਾਈਂਡ ਤਾਂ ਨਹੀਂ ਕਰੋਗੇ?
ਹਾਂਜੀ
ਤੁਸੀਂ ਮੈਨੂੰ ਨੰਬਰ ਦੇ ਸਕਦੇ ਹੋ ਆਪਦਾ?
ਹਾਂਜੀ, ਕਿਉਂ ਨਹੀਂ, ਕਰੋ note.
ਠੀਕ ਹੈ ਜੀ।
Double nine double eight four zero double nine double eight, Virat Mahal ਲਿਖ ਲਓ।
ਹਾਂਜੀ ਹਾਂਜੀ ਹਾਂਜੀ। okay okay, ਠੀਕ ਹੈ ਜੀ। Thank you ਜੀ ਬਹੁਤ ਬਹੁਤ।
ਹੋਰ ਦੱਸੋ। Welcome ਜੀ। ਹੋਰ ਦੱਸੋ ਮੈਂ ਕੀ ਸੇਵਾ ਕਰ ਸਕਦਾ ਤੁਹਾਡੀ?
ਬਸ ਜੀ, ਜਿੰਨੀ ਕਰਤੀ ਬਹੁਤ ਹੈ।
Thank you.
ਹਾਂਜੀ,
ਕੋਈ ਗੱਲ ਨਹੀਂ, ਅੱਜ ਮੈਂ ਤੁਹਾਨੂੰ ਛੱਡ ਦਾਂਗਾ।
ਠੀਕ ਹੈ ਜੀ। ਚਲੋ
ਬਾਕੀ ਕਿਸੇ ਚੀਜ਼ ਦੀ ਹੋਈ ਤੁਸੀਂ ਮੈਨੂੰ ਮਤ।
ਠੀਕ ਹੈ ਜੀ, ਜ਼ਰੂਰ।
ਵੈਸੇ ਤੁਸੀਂ ਰਹਿੰਦੇ ਕਿੱਥੇ ਹੋ?
ਮੈਂ ਤਾਂ ਸੁਨਾਮ ਰਹਿ ਰਹੀ ਹਾਂ ਇਸ ਟਾਈਮ।
ਅੱਛਾ ਅੱਛਾ ਅੱਛਾ
ਹਾਂਜੀ, ਹੈ ਅੰਮ੍ਰਿਤਸਰ ਤੋਂ, ਰਹਿ ਸੁਨਾਮ ਰਹੀ ਹਾਂ।
ਅੱਛਾ ਅੱਛਾ, ਡਿਊਟੀ ਕਰਕੇ ਫਿਰ ਤੁਹਾਨੂੰ ਉੱਥੇ ਸੁਨਾਮ ਰਹਿਣਾ ਪੈਂਦਾ ਹੋ ਹਨਾ?
ਹਾਂਜੀ ਹਾਂਜੀ, ਬਿਲਕੁਲ।
ਚਲੋ ਇਹ ਵੀ ਦੇਖ ਜ਼ਰੂਰੀ ਹੈ ਜੀ ਹਨਾ, ਬੰਦਾ ਡਿਊਟੀ ਕਰੂਗਾ, ਕੰਮ ਕਾਰ ਕਰੂਗਾ, ਫੇਰ ਹੀ ਖਾਊਗਾ ਹਨਾ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂ, ਬਾਕੀ ਤੁਸੀਂ ਐਂ ਕਰਿਓ, ਜਦੋਂ ਤੁਹਾਨੂੰ ਲੋੜ ਹੋਈ ਮੇਰੀ ਤੁਸੀਂ ਮੈਨੂੰ ਫੋਨ ਕਰ ਦਿਓ, ਠੀਕ ਹੈ ਜੀ, ਤੇ ਮੈਂ ਹਾਜ਼ਰ ਹੋ ਜਾਊਂਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ thank you advance.
ਹਾਂ, thank you ਜੀ,
Okay ਜੀ, ਬਾਏ।
ਬਾਏ।
ਹਾਏ, ਕਿੰਨਾ ਚੰਗਾ ਸੁਭਾਅ ਸੀ, ਕਿੰਨੀ ਹੈਲਪ ਕੀਤੀ ਮੇਰੀ।
ਆ ਗਿਆ ਕੌਲੇ ਕੱਛ ਕੇ ਬੇਲੜ।
ਆ ਦੀਪੀ ਪੁੱਤ, ਰੋਟੀ ਲਿਆ ਦੇ ਪੁੱਤ।
ਹਾਂਜੀ ਬਾਪੂ ਜੀ। ਹਾਂਜੀ।
ਹਾਂ, ਲਿਆ ਦੇ, ਲਿਆ ਦੇ ਭਾਈ, ਰੋਟੀ ਪਾ ਕੇ ਲੈ ਕੇ ਦੇ ਇਹਨੂੰ, ਨਾਲੇ ਘਿਓ ਦਾ ਭੋਰਾ ਵੀ ਪਾ ਲਈ ਚੰਗਾ, ਵਿਚਾਰਾ ਨੱਕੇ ਵੱਢ ਕੇ ਆਇਆ। ਹਾਂ, ਬਣਿਆ ਰੋਟੀ ਦਾ।
ਸਾਰਾ ਦਿਨ ਕਿਉਂ ਮੂੰਹ ਚੋਂ ਪਸੜਦੀ ਰਹਿੰਦੀ ਐ? ਕੋਈ ਚੱਜ ਦੀ ਗੱਲ ਕਰ ਲਿਆ ਕਰ। ਆ ਜਵਾਕਾਂ ਤੇ ਕੀ ਅਸਰ ਪਊਗਾ? ਹੈ, ਜੋ ਕੁਛ ਆਉਂਦਾ ਮੂੰਹ ਚੋਂ ਉਹੀ ਕੱਢ ਦਿੰਦੀ ਐ। ਹੈ,
ਅਸਰ ਤਾਂ ਪੈ ਗਿਆ, ਤੇਰਾ ਪਾਇਆ ਅਸਰ ਪੈ ਗਿਆ ਜਵਾਕਾਂ ਤੇ। ਹਜੇ ਮੈਨੂੰ ਕਹਿੰਦਾ।
ਆ ਲਓ ਬਾਪੂ ਜੀ।
ਲਾ ਦੇ ਲਾ ਦੇ ਦੇ ਮੂਰੇ ਮੇਜ਼, ਹੋਰ ਚਮੜਾ ਲੈ, ਸਿਰ ਚੜਾਈ ਜਾਂਦੀ ਆ ਤੂੰ ਇਸ ਨੂੰ।
ਮੰਮੀ, ਸਾਰਾ ਦਿਨ ਤੁਸੀਂ ਕਿਉਂ ਬੋਲਦੇ ਰਹਿੰਦੇ ਹੋ ਬਾਪੂ ਨੂੰ?
ਆਹੋ, ਮੈਂ ਤਾਂ ਸਾਰਿਆਂ ਨੂੰ ਬੁਰੀ ਲੱਗਦੀ ਆ, ਲੜਦੇ ਰਹਿਣ ਨਾਲੇ ਹੋਰ।
ਬਾਪੂ ਜੀ, ਕੋਈ ਨਾ, ਤੁਸੀਂ ਰੋਟੀ ਖਾ ਲਓ।
ਪੁੱਤ, ਤੇਰੀ ਮਾਂ ਦਾ ਸੁਭਾਅ ਨਾ ਆਹ ਦਾਲ ਵਰਗਾ, ਕੌੜੀ ਕਰਾਰੀ।
ਕੀ ਕਿਹਾ?
ਮੈਂ ਤਾਂ ਕੁਝ ਨਹੀਂ ਕਿਹਾ, ਮੈਂ ਤਾਂ ਐ ਕਿਹਾ ਸੀਗਾ ਵੀ ਥੋੜਾ ਜਿਹਾ ਘਿਓ ਪਾ ਲੈਂਦੀ।
ਆਹੋ, ਬੁਰੀ ਬੰਨ ਰੱਖੀ ਨਾ ਤਾਂ ਇੱਥੇ ਬਣਿਆ ਕਿ ਉਹਦਾ।
ਬਾਪੂ ਜੀ, ਘਿਓ ਪਾਇਆ ਹੋਇਆ, ਤੁਸੀਂ ਮਿਕਸ ਕਰ ਲਓ।
ਪਾਇਆ ਹੋਇਆ ਪੁੱਤ?
ਹਾਂਜੀ।
ਦੇਖ ਲੈਂਦੇ ਹਾਂ। ਹੈਗਾ, ਮੇਰੀ ਧੀ ਬਹੁਤ ਸਿਆਣੀ ਹੈ।
ਨਾ ਖੇਤ ਉੱਜੜ ਜਾ, ਲੰਮੀਆਂ ਤਾਣੀ ਪਿਆਂਗਾ ਇੱਥੇ ਚੌੜਾ ਹੋਇਆ। ਅੱਜ ਪਾਣੀ ਦੀ ਵਾਰੀ ਹੈ, ਨਾਲੇ ਪਾਣੀ ਲਾ ਲੈ ਜਾ ਕੇ। ਵਿਹਲਾ ਕਿਸੇ ਥਾਂ ਦਾ, ਨਾਲੇ ਘੰਟਾ ਮਿੰਟ ਸ਼ਾਂਤੀ ਤਾਜੂ ਘਰੇ।
ਸ਼ਾਂਤੀ ਤਾਂ ਉਦਣ ਆਊਗੀ ਜਿੱਦਣ ਤੂੰ ਪੇਕੇ ਉੱਜੜ ਗਈ।
ਅੱਛਾ।
ਆਹੋ।
ਸ਼ਾਂਤੀ ਕਹਿੰਦਾ ਉਦੋਂ ਆਊਗੀ। ਅੱਛਾ, ਮੈਂ ਘਰ ਛੱਡ ਕੇ ਵਗ ਜਾ ਤੇ ਤੂੰ ਇੱਥੇ ਚੌਰਾ ਬੈਠਾ ਰਹੀ ਹੈ, ਮੈਂ ਨਹੀਂ ਆ ਨਿਕਲਦੀ। ਅੱਜ ਪਹਿਲਾਂ ਮੇਰੇ ਪੇਕਿਆਂ ਦੀ ਗਾਂ ਵੇਚਤੀ ਹੁੰਦੀ ਤਾਂ ਤੈਨੂੰ ਸ਼ਾਂਤੀ ਤਾਂ ਅੱਜ ਲਿਆ ਦਾਂਦੀ ਮੈਂ। ਲੱਗ ਜਾਂਦਾ ਪਤਾ ਤੈਨੂੰ ਜੇ ਮੇਰੇ ਪੇਕਿਆਂ ਦੀ ਗਾਂ ਵੇਚਣਾ ਅੱਜ ਤੂੰ ਵਿਹਲਾ।
ਦੇਖ ਲੈ ਅਰਮਾਨ, ਉਹ ਇਹ ਤੜਕੇ ਦੇ ਲੜਨ ਲੱਗੇ ਨੇ ਗਾਂ ਪਿੱਛੇ।
ਬਾਈ, ਹੁਣ ਗੱਲ ਆ ਇੱਕ, ਥੋੜਾ ਨਾ ਬੁੜਾ ਬੁੜੀ ਲੜਦੇ ਬਹੁਤ ਆ।
ਓਏ ਮੂੰਹ ਸੰਭਾਲ ਕੇ ਬੋਲਿਆ ਕਰੋ, ਓਏ ਬੁੜਾ ਬੁੜੀ ਕੀ ਹੁੰਦੇ ਆ?
ਆ, ਮਤਲਬ ਮੰਮੀ ਡੈਡੀ ਬਹੁਤ ਲੜਦੇ ਆ ਆਪਸ ਵਿੱਚ ਦੀ।
ਹਾਂ, ਉਹ ਲੜਦੇ ਆ, ਪਿਆਰ ਵੀ ਬਥੇਰਾ ਕਰਦੇ ਆ, ਗੱਲ ਨਹੀਂ ਕਿਸੇ ਨੂੰ ਕਹਿਣ ਦਿੰਦੇ।
ਮੇਰੇ ਪਿੱਛੇ ਪਈ ਰਿਹਾ ਕਰ, ਮੇਰੇ ਪਿੱਛੇ ਪਈ ਰਿਹਾ ਕਰ।
ਭਾਈ ਮੈਨੂੰ ਤਾਂ ਬੁਰਾ ਲੱਗਦਾ ਹੈ। ਸਾਰਾ ਦਿਨ ਨਸ਼ਾ ਕੇ ਤਾਂ ਮੌਜਾਂ ਨਾਲ ਪਿਆ ਰਹਿਣਾ, ਜਾਂ ਮੌਜ ਨਾਲ ਪੈ ਜਾਣਾ ਘਰੇ ਆ ਕੇ, ਜਾਂ ਖੁੱਡਾ ਤੇ ਬਹਿ ਜਾਣਾ। ਮਾੜਾ ਮੋਟਾ ਕੰਮ ਦਾ ਡੱਕਾ ਤੋੜ ਲਿਆ ਕਰ। ਇਹ ਹੱਡ ਤਾਂ ਕਹਿੰਦੇ ਤੇ ਸਵਾਈ ਬਣਨੀ ਹੈ।
ਉਹ ਸਾਰੀ ਉਮਰ ਕੰਮ ਹੀ ਕੀਤਾ ਹੁਣ।
ਜਦ ਹੁਣ ਨੀ ਤੂੰ ਕੰਮ ਕਰਦਾ।
ਚੱਲ ਆ ਜਾ, ਇਹਨਾਂ ਦੀ ਸੁਲ੍ਹਾ ਕਰਾਈਏ, ਕਿਤੇ ਹੋਰ ਨਾ ਆਪਾਂ ਰਗੜੇ ਜਾਈਏ। ਆ ਜਾ।
ਕਰੇਗਾ ਤੂੰ, ਕਰੇਗਾ ਕਦੋਂ? ਹਾੜੀ ਸੁਣ ਤਾਂ ਮੇਰੇ ਭਾਈ ਬੀਜ ਕੇ ਜਾਂਦੇ ਰਹੇ ਨੇ, ਤਾਂ ਤਾਂ ਸਾਰੀ ਉਮਰ ਵਿਹਲੇ ਨੇ ਲੰਘਾ ਲਈ ਹੈ। ਬੈਠਾ ਚੌੜਾ ਹੋਇਆ ਮੰਜੇ ਤੇ।
ਮਾਤਾ, ਕੀ ਗੱਲ ਹੋ ਗਈ? ਕਿਉਂ ਬੋਲੀ ਜਾਂਦੇ ਹੋ, ਕਿਉਂ ਲੜੀ ਜਾਂਦੇ ਹੋ ਬਾਪੂ ਨਾਲ?
ਵੇ ਭਾਈ ਕੀ ਗੱਲ ਦੱਸਾਂ, ਕਦੇ ਕੁਛ ਕਹਿੰਦਾ ਮੈਨੂੰ, ਕਦੇ ਕੁਛ ਕਹਿੰਦਾ। ਪਹਿਲਾਂ ਤਾਂ ਤੜਕੇ ਮੇਰੀ ਗਾਂ ਹਕਾਤੀ ਹੁੰਦੀ, ਮੇਰੇ ਪੇਕਾ ਨਹੀਂ ਦਿੱਤੀ ਹੋਈ ਇਸਨੇ, ਤਾਂ ਫਿਰ ਇਹਦੀਆਂ ਚੱਲ ਗਈਆਂ। ਨਾਲੇ ਮੌਜ ਨਾਲ ਚੌਰਾ ਵਿਹਲਾ ਬੈਠਾ ਰਹਿੰਦਾ ਮੰਜੇ ਤੇ, ਕੰਮ ਦਾ ਡੱਕਾ ਨਹੀਂ ਤੋੜਦਾ।
ਚੱਲ ਕੋਈ ਨਾ ਮਾਤਾ, ਤੁਸੀਂ ਚੁੱਪ ਕਰ ਜਾ ਕਰੋ, ਫਿਰ ਕੀ ਹੈ ਜੇ ਬਾਪੂ ਬੋਲ ਦਿੰਦਾ ਮਾੜਾ ਮੋਟਾ।
ਹਾਲ ਤਾਂ ਮੈਂ ਬੋਲੀ ਨਹੀਂ, ਜੇ ਮੈਂ ਬੋਲ ਗਈ ਨਾ ਇਸ ਨੂੰ ਸਾਰੇ ਪਿੰਡ 'ਚ ਪਤਾ ਲਾ ਦੂੰਗੀ ਵੀ ਬੋਲਦੀ ਐ।
ਓ ਬੇਬੇ, ਓ ਮਾਤਾ, ਚੁੱਪ ਕਰ, ਚੁੱਪ ਕਰ।
ਚੁੱਪ ਕਰ ਜਾ ਨਾਲੇ ਹੁਣ।
ਸ਼ਾਂਤੀ ਰੱਖਿਆ ਕਰ। ਦੇਖ ਮੇਰੀ ਗੱਲ ਸੁਣ ਬਈ, ਮਾਤਾ ਤਾਂ ਮੇਰੀ ਬਹੁਤ ਪਿਆਰੀ ਹੈ, ਕਿਉਂ ਬੇਬੇ?
ਹਾਂਜੀ ਬਾਈ।
ਹੈ ਤੂੰ ਨਾ ਐਵੇਂ ਗੁੱਸਾ ਕਰਿਆ ਕਰ ਐਵੇਂ ਗੱਲ ਦਾ। ਬਾ
ਭਾਈ ਮੈਨੂੰ ਤਾਂ ਇਹ ਬੇਵਰਗਾ ਲੱਗਦਾ ਬੇਲਾ ਬੈਠਾ, ਸਿੱਧੀ ਗੱਲ ਆ।
ਉਹ ਬਾਪੂ ਤਾਂ ਹੈ ਹੀ ਵੀ ਉਹ ਵਰਗਾ ਹੈ, ਹਨਾ?
ਆਹੋ ਸੱਚੀ ਬੇਵਰਗਾ ਹੈ, ਤੇਰਾ ਕਹਿਣਾ ਸੱਚ ਹੀ ਆ।
ਹਾਂ ਚੱਲ ਕੋਈ ਨਹੀਂ ਮਾਂ। ਹਾਂ ਦੱਸ ਕਿਉਂ ਲੜਦੇ ਸੀ, ਦੱਸੋ ਮੈਨੂੰ।
ਮੇਰੀ ਗੱਲ ਸੁਣ ਲੈ ਭਾਈ, ਖੇਤ ਇਹਨੂੰ ਆਖਦੇ ਖੇਤ ਵਗ ਜਾ, ਅੱਜ ਆਪਣੀ ਪਾਣੀ ਦੀ ਵਾਰੀ ਆ।
ਹੂੰ
ਇਹ ਬੇਲਾ ਪੱਥੇ ਨੱਕੇ ਵੀ ਨਹੀਂ ਮੋੜ ਸਕਦਾ ਹੈਗਾ।
ਉਹ ਪਹਿਲੇ ਬਥੇਰੇ ਕੰਮ ਕੀਤੇ ਨੇਗੇ, ਬਥੇਰੇ ਪਾਣੀ ਲਾਏ ਨੇਗੇ, ਆ ਹੁਣ ਮੇਰਾ ਪੁੱਤ ਜਵਾਨ ਹੋ ਗਿਆ, ਹੁਣ
ਹੋ ਓ
ਦੇਖ ਲੈ
ਇਹ ਆਪੇ ਸਾਂਭੂਗਾ।
ਬਾਪੂ ਮੇਰੀ ਸੁਣ ਗੱਲ।
ਹਾਂ,
ਓ ਬਾਪੂ ਹੈ ਦੱਸ ਕੀ ਗੱਲ ਹੈ, ਕਿਉਂ ਲੜੀ ਜਾਂਦੇ ਬਾਪੂ ਬੇਬੇ ਨਾਲ?
ਉਹ ਗੱਲ ਕੀ ਹੈ, ਸਵੇਰ ਦੀ ਜਦੋਂ ਇੱਧਰ ਨੂੰ ਜਾਂਦੀ ਹੈ ਤਾਂ ਮੇਰੇ ਗਲ ਪੈਂਦੀ ਹੈ, ਜਦੋਂ ਇੱਧਰ ਨੂੰ ਜਾਂਦੀ ਹੈ ਤਾਂ ਮੇਰੇ ਗਲ ਪੈਂਦੀ ਹੈ। ਉਹ ਪਤਾ ਨਹੀਂ ਮੈਂ ਹੀ ਬੁਰਾ ਲੱਗਦਾ ਇਸ ਨੂੰ। ਹੈ ਹਾਂ ਹਾਂ,
ਓ ਮੇਰੀ ਗੱਲ ਸੁਣ, ਤੇਰੀ ਗੱਲ ਦੇ ਵਿੱਚ ਤਾਂ ਗਵਾਹੀ ਆਪਣੀ ਗਾਂ ਵੀ ਭਰੀ ਜਾਂਦੀ ਹੈ। ਹੈਂ?
ਉਹ ਗਾਂ ਵੀ ਫਿਰ ਇਹਦੇ ਪੇਕਿਆਂ ਦੀ ਹੈ।
ਚੱਲ ਬਾਪੂ ਤੂੰ ਠੰਡਾ ਰਿਹਾ ਕਰ, ਠੰਡਾ ਰਿਹਾ ਕਰ ਕੋਈ।
ਇਹਨੂੰ ਕੰਮ ਨੂੰ ਇਹਨੂੰ ਕਹ।
ਓ ਬੇਬੇ ਕੋਈ ਗੱਲ ਨਹੀਂ, ਕੰਮ ਨੂੰ ਤੂੰ ਬੇਫਿਕਰ ਰਹਿ। ਪਾਣੀ ਲਾਉਣ ਜਾਂਦੇ ਮੈਂ ਤੇ ਰਮਾਨ, ਇਹਨਾਂ ਨੇ ਵੀ ਲਾਉਣਾ, ਅੱਧਾ ਤਾਂ ਕਰਕੇ ਲਾ ਲਾਂਗੇ ਅਸੀਂ।
ਮੇਰੀ ਗੱਲ ਸੁਣ ਲੈ ਤੂੰ, ਤੈਂ ਨਹੀਂ ਪਾਣੀ ਲਾਉਣ ਜਾਣਾ।
ਹਾਂ
ਪਾਣੀ ਮੈਂ ਨੱਕੇ ਕੀ ਇਸੇ ਤੋਂ ਬਣਾਉਣੇ ਨੇ ਚੌਰੇ ਤੋਂ।
ਉਹ ਕੋਈ ਗੱਲ ਨਹੀਂ, ਤੂੰ ਐ ਕਰੀ ਫੇਰ ਮੇਰੀ ਗੱਲ ਸੁਣ, ਜੇ ਇੱਕ ਪਾਣੀ ਲਾਉਣ ਵਗ ਗਿਆ ਤੇ ਤੂੰ ਲੜੇਂਗੀ ਕਿਹਦੇ ਨਾਲ?
ਉਹ ਕੋਈ ਨਾ ਮਾਤਾ, ਕੋਈ ਨਾ।
ਕੋਈ ਗੱਲ ਨਹੀਂ, ਮੈਂ ਚੁੱਪ ਕਰ ਜੂ ਮੈਨੂੰ ਝੱਟ, ਕੋਈ ਗੱਲ ਨਹੀਂ, ਪਰ ਇਹਨੂੰ ਇਹ ਤੋਂ ਪਾਣੀ ਲਵਾਉਂ ਇਹ ਤੋਂ।
ਮੈਨੂੰ ਮੈਨੂੰ ਭਜਾਊਗੀ ਇਹ, ਮੈਨੂੰ ਇੱਥੋਂ ਮੈਨੂੰ ਮੈਨੂੰ ਘਰੋਂ ਕੱਢਣ ਨੂੰ ਫਿਰਦੀ ਆ ਇਹ।
ਚੱਲ ਮੇਰੀ ਗੱਲ ਸੁਣ ਬਾਪੂ, ਆਪਾਂ ਐ ਕਰਾਂਗੇ, ਮੇਰੀ ਗੱਲ ਸੁਣ, ਚੱਲ ਬੇਬੇ ਫਿਰ ਐ ਕਰਾਂਗੇ, ਅੱਜ ਮੈਂ ਤੇ ਬਾਪੂ ਤੇ ਅਰਮਾਨ ਅਸੀਂ ਇਕੱਠੇ ਜਾਵਾਂਗੇ, ਨਾਲੇ ਪੈਗ ਪੁੱਗ ਲਾਵਾਂਗੇ ਬਾਪੂ।
ਹਾਂ ਚੰਗਾ ਫੇਰ ਠੀਕ ਹੈ।
ਮੇਰੀ ਗੱਲ ਸੁਣ ਲੈ ਮੈਂ, ਬਸ ਕਰ ਜਾ, ਇਹ ਤਾਂ ਉਹੀ ਨਹੀਂ ਮਾਨ ਹੈਗਾ, ਬਿਨਾਂ ਪੈਗ ਤੋਂ ਹੀ ਖੌਰੂ ਪਾਈ ਰੱਖਦਾ ਘਰ ਦੇ ਵਿੱਚ। ਨਾਲ ਮੇਰੀ ਗੱਲ ਸੁਣ ਲੈ, ਆਈ ਹਾੜੀ ਸੌਣੀ ਨਾ ਤੇਰੇ ਮਾਮੇ ਫਸਲਵਾੜੀ ਬੀਜ ਕੇ ਤੇ ਵੱਢ ਕੇ ਜਾਂਦੇ ਰਹੇ ਨੇ।
ਹਾਂ ਇਹ ਤਾਂ ਹੈ।
ਇਹ ਜਾਂ ਚੰਬਲ ਇਹ ਹੁਣ ਉਹ ਗੱਲਾਂ ਭਾਲਦਾ।
ਲੈ ਹੁਣ ਮੇਰੇ ਮਾਮੇ ਦੇ ਸਿਰ ਤੇ ਤਾਂ ਸਾਡੀ ਟੌਰ ਹੈ, ਕਿਉਂ ਬਾਪੂ? ਹੈਂ?
ਲੈ ਦੇਖ ਲੈ ਕਿਵੇਂ ਚਮਲਾ ਜਾਂਦਾ ਉਸ।
ਤੂੰ ਵੀ ਕਰ ਲੈ ਖੜੀ।
ਚੱਲ ਬੇਬੇ ਤੂੰ ਐ ਕਰ, ਮੇਰੀ ਗੱਲ ਸੁਣ, ਸਾਨੂੰ ਚਾਹ ਬਣਾ ਦੇ, ਚਾਹ ਪੀ ਕੇ ਜਾਂਦੇ ਖੇਤ। ਚੱਲ ਬਣਾ ਦੇ ਚਾਹ।
ਬਾਈ
ਮੇਰੀ ਗੱਲ ਸੁਣ ਲੈ ਭਾਈ, ਤੁਹਾਡੀ ਤੁਹਾਡੀ ਚਾਹ ਬਣ ਜਾਊ ਦੋਨਾਂ ਜਾਣਿਆਂ ਦੀ, ਇਹਨੂੰ ਤਾਂ ਮੈਂ ਕਿਹਾ ਘੁੱਟ ਨਹੀਂ ਚਾਹ ਦੀ ਦਿੰਦੀ, ਸਿੱਧੀ ਗੱਲ
ਹਾਂ
ਚੱਲ ਬੁਲਾ ਦੇ ਮਾਤਾ, ਦਸ ਮਿੰਟ ਰਹਿ ਗਏ ਪਾਣੀ ਵੱਢਣ ਦੇ ਵਿੱਚ,
ਹੈ।
ਹਾਂ
ਜਾਣਾ ਵੀ ਆ ਖੇਤ ਅਸੀਂ।
ਕੋਈ ਨਾ ਪੁੱਤ, ਤੁਹਾਡੇ ਵਾਸਤੇ ਚਾਹ ਬਣਾ ਕੇ ਲੈ, ਪਰ
ਹਾਂ ਹਾਂ ਬਣਾ ਦੇ।
ਹਾਂ ਇਹ ਨਾ ਦੇ, ਨਾ ਦੇ ਚਾਹ, ਲੈ ਆ ਬਾਲਟੀ, ਕੋਈ ਗੱਲ ਲੈ ਆ ਲੈ ਲੈ।
ਇਹਨੂੰ ਨਹੀਂ ਮੈਂ ਦਿੰਦੀ ਘੁੱਟ ਚਾਹ ਦੀ। ਹਾਂ ਦੋ ਕੱਪਾਂ ਚ ਲੈ ਕੇ ਆਊਂ ਨਾਲ ਮੈਂ।
ਮੇਰੇ ਵਾਰੀ ਤਾਂ ਇਹਦਾ ਨਕੌੜਾ ਐਡਾ ਹੋ ਜਾਂਦਾ ਹੈਗਾ।
ਹਾਂ ਸਿੱਧੀ ਗੱਲ ਹੈ ਮੇਰੇ ਕੋਲ।
ਓਏ ਮੇਰੀ ਗੱਲ ਸੁਣ ਬਾਪੂ, ਤੂੰ ਐਵੇਂ ਨਾ ਲੜਿਆ ਕਰ ਬੇਬੇ ਨਾਲ। ਨਾਲੇ ਮੇਰੀ ਗੱਲ ਸੁਣ, ਓਏ ਤੂੰ ਹੁਣ ਚਾਹ ਨੂੰ ਕੀ ਪੀਣਾ, ਆ ਤਾਂ ਚੂਹ ਦਾ ਟਾਈਮ ਹੈ।
ਅੱਛਾ ਹੈਗੀ ਆ, ਖੇਤ ਪਈ ਆ।
ਹਾਂ ਹਾਂ ਚੱਲ ਮੇਰੀ ਗੱਲ ਸੁਣ,
ਹਾਂ ਹਾਂ ਕੱਲ ਹੀ ਬਣਾਈ ਹੈ।
ਅੱਛਾ
ਹਾਂ
ਹਾਂ ਲਿਆ ਕੇ ਦੇਵਾਂਗੇ ਤੈਨੂੰ।
ਠੀਕ ਹੈ ਫਿਰ।
ਚੱਲ ਮੇਰੀ ਗੱਲ ਸੁਣ, ਹੁਣ ਅਸੀਂ ਜਾਂਦੇ ਆ, ਠੀਕ ਹੈ ਨਾ, ਚਾਹ ਚੂਹ ਪੀ ਕੇ ਅਸੀਂ ਜਾਂਦੇ ਆ ਖੇਤ, ਤੇ ਤੂੰ ਕਰ ਆਰਾਮ, ਨਾਲੇ ਕਰ ਬੇਬੇ ਨਾਲ ਲੜਾਈ।
ਹਾਂ
ਆਇਆ ਓਏ ਚਾਹ ਪੀ ਚੱਲੀਏ।
ਚੰਗਾ ਚੰਗਾ,
ਭਾਈ ਪਾਣੀ ਪਿਆ ਪਹਿਲਾਂ ਘੁੱਟ ਯਾਰ।
ਚੱਲ ਆ ਚੱਲੀਏ ਯਾਰ।
ਠੀਕ ਹੈ ਠੀਕ ਹੈ।
ਮੰਮੀ
ਆਈ ਪੁੱਤ।
ਆ ਲੈ ਆ ਕੱਪ,
ਲੋ ਜੀ, ਚੱਲ ਬਾਈ ਚੱਲੀਏ ਕਰਾਂ।
ਆ ਢੱਕ ਦੇ ਓਏ।
ਲੋ ਜੀ ਲੋ।
ਓਹੋ ਬੇ ਪੁੱਤ,
ਹਾਂ
ਆ ਲੱਡੂ ਤਾਂ ਤੁਸੀਂ ਹੋਰ ਖਾ ਲਾਂਦੇ,
ਉਹ ਲੱਡੂ ਤਾਂ ਕੀ ਕਰਾਉਣਾ, ਬਥੇਰੇ ਖਾ ਲਏ ਅਸੀਂ, ਅੱਧਾ ਡੱਬਾ ਤਾਂ ਖਾ ਗਏ ਆ।
ਬਥੇਰੇ ਖਾ ਲੈ ਨਾਲੇ ਹੋਰ।
ਹੂੰ ਹਾਂ ਹਾਂ
ਵੇ ਪੁੱਤ ਤੈਨੂੰ ਗੱਲ ਦੱਸਾਂ, ਜਿਹੜੀ ਆਪਣੇ ਕੁੜੀ ਜੀ ਆਈ ਸੀ ਕਿ ਨਾ, ਮੇਰੇ ਤਾਂ ਜੀ ਕਰਦਾ ਵੀ ਮੈਂ ਉਹ ਜੀ ਨੂੰ ਲੈ ਕੇ ਆਵਾਂ ਆਪਦੀ।
ਹਾਂ
ਮੈਨੂੰ ਤਾਂ ਬਾਹਲੀ ਸੋਹਣੀ ਲੱਗੀ ਉਹ।
ਓਏ ਹੋਏ,
ਕੌਣ ਆ ਗਈ ਮੇਰੇ ਪਿੱਛੋਂ ਬਾਈ?
ਉਹ ਬਸ ਐਵੇਂ ਯਾਰ, ਤੈਨੂੰ ਪਤਾ ਬੇਬੇ ਕਮਲੀ ਐ। ਮੇਰੀ ਗੱਲ ਸੁਣ, ਤੂੰ ਐਵੇਂ ਨਹੀਂ ਗੱਲ ਕਰੀਦੀ ਹੁੰਦੀ ਕਿਸੇ ਬਾਰੇ, ਠੀਕ ਹੈ ਨਾ?
ਵੀ ਮੈਨੂੰ ਸੋਹਣੀ ਬਾਹਲੀ ਲੱਗਦੀ ਆ ਉਹ।
ਤੇਰੇ ਕੋਲ ਤਾਂ ਮਾਂ ਆਹੀ ਗੱਲ।
ਤੁਹਾਡੀ ਜੋੜੀ ਵਧੀਆ ਮਿਲਦੀ ਆ। ਲੈ ਮੇਰੇ ਦਿਲ ਦੀ ਤਮੰਨਾ ਤਾਂ ਹੈ ਮੇਰੇ ਪੁੱਤ ਦੇ ਸੋਹਣੀ ਸੋਹਣੀ ਬਹੂ ਆਵੇ।
ਚੱਲ ਚੰਗਾ ਫਿਰ, ਮੈਂ ਤੈਨੂੰ ਗੱਲ ਦੱਸਾਂ, ਜੋੜੀ ਸਾਡੀ ਤਾਂ ਬਾਅਦ ਚ ਬਣੂ, ਪਰ ਤੇਰੀ ਤੇ ਬਾਪੂ ਦੀ ਜੋੜੀ ਬਾਹਲੀ ਸੋਹਣੀ ਲੱਗਦੀ ਐ। ਲੈ ਕਰ ਮੂੰਹ ਮਿੱਠਾ।
ਬਾਕੀ
ਓ
ਵੇ ਉਹ ਮੇਰੇ ਤਾਂ ਚਾਅ ਦੇ ਵਿੱਚੋਂ ਨਹੀਂ ਪੁੱਤ ਹੱਥ ਵੱਜ ਗਿਆ ਤੀ।
ਚੱਲ ਕੋਈ ਨਾ, ਚੱਲ ਕੋਈ ਨਾ।
ਕੋਈ ਗੱਲ ਨਹੀਂ।
ਕੋਈ ਨਹੀਂ ਕੋਈ ਨਹੀਂ ਕੋਈ ਨੀ, ਚੱਲ ਬੇਬੇ।
ਬੇਬੇ, ਇੱਕ ਗੱਲ ਦੱਸਾਂ ਬਾਈ ਤੁਹਾਨੂੰ,
ਬੇ ਬੇ
ਹੂੰ
ਜਿਵੇਂ ਬੇਬਾਪੂ ਦਾ ਪਿਆਰ ਆ ਨਾ, ਮੈਨੂੰ ਤਾਂ ਭਰਾਵਾ ਡਰ ਲੱਗਦਾ ਵਿਆਹ ਕਰਾਉਣ ਤੋਂ, ਆਪਾਂ ਤਾਂ ਨਹੀਂ ਕਰਾਉਂਦੇ।
ਲੈ ਬੇਬੇ ਖਾ ਲੱਡੂ ਆ ਲੈ, ਚੱਲ ਵੀ
ਬੇ ਪੁੱਤ। ਹੂੰ
ਓਏ
ਚੱਲ ਗਏ ਛੇਤੀ ਖੇਤ। ਨਾਲੇ ਮੇਰੀ ਗੱਲ ਸੁਣ ਬੇਬੇ, ਰੋਟੀ ਟਾਈਮ ਸਿਰ ਭੇਜ ਦੀ ਛੋਟੇ ਨੂੰ, ਲੇਟ ਨਾ ਹੋ ਜੀ।
ਕੋਈ ਨਾ ਪੁੱਤ, ਕੋਈ ਨਾ। ਨਾ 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 ਨਾ, ਤੁਸੀਂ ਪਾਣੀ ਲਾਉਣ ਜਾਓ ਕੇਰਾਂ, ਬਾਪੂ ਨੂੰ ਤਾਂ ਮੈਂ ਦੇਊਂ ਮਗਰੋਂ ਤਨੇ ਸੜੀ।
ਆਇਆ ਯਾਰ ਛੇਤੀ।
ਚਲੋ ਬਾਈ ਚੱਲ ਗਏ, ਟਾਈਮ ਵੀ ਬਹੁਤ ਹੋ ਗਿਆ।
ਆ ਜਾ ਓਏ, ਆ ਜਾ ਭਰਾ ਬਾਈ, ਚੱਲ ਗਏ ਯਾਰ। ਉਹ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਤਾਂ ਲੈ ਕੇ ਆਇਆ ਸੀ, ਉਹਦਾ ਫੋਨ ਆਇਆ ਸੀ।
ਹਾਂ, ਕਿਹੜੀ ਦਾ?
ਉਹੀ ਤੇਰੇ ਵਾਲੀ ਦਾ।
ਕੀ ਕਹਿੰਦੀ?
ਕਹਿਣਾ ਤਾਂ ਕੀ ਸੀ, ਉਹ ਤਾਂ ਤੈਨੂੰ ਉੱਥੇ ਦੱਸਦਾ। ਆ ਜਾ।
ਵੈਸੇ ਮੇਰੇ ਵਾਲੇ ਨੇ ਬਾਈ ਤੈਨੂੰ ਫੋਨ ਕਿਉਂ ਲਾਇਆ?
ਓਏ ਤੇਰੇ ਵਾਲੀ ਦਾ ਕਹਿਣ ਦਾ ਭਾਵ ਹੈ, ਉਹਦੇ ਵਾਲੀ ਤੋਂ ਫੋਨ ਲਾਇਆ ਸੀ ਮੇਰੇ ਵਾਲੀ ਨੇ।
ਓਕੇ ਓਕੇ ਓਕੇ, ਚਲੋ ਚਲੋ। ਬੰਦਾ ਬਹੁਤ ਭੈੜਾ ਲੱਗਦਾ।
ਬੰਦਾ ਤਾਂ ਇਹ ਮੈਨੂੰ ਵੀ ਬਹੁਤ ਭੈੜਾ ਲੱਗਦਾ। ਕੋਈ ਨਹੀਂ, ਕੱਟ ਦਿਆਂਗੇ ਕੰਡਾ ਇਹਦਾ ਵੀ।
ਕੱਢਣਾ ਹੀ ਪੈਣਾ, ਬੰਦਾ ਹੈ ਹੀ ਬਹੁਤ ਭੈੜਾ। ਆਹ ਟੋਨੀ ਇੱਕ ਦਿਨ ਬੁਰਾ ਫਸੂਗਾ, ਦੇਖ ਲਈ ਟੋਨੀ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ Viraat Mahal ਅਫੀਸ਼ੀਅਲ ਚੈਨਲ ਤੇ ਮੈਂ ਹਾਂ ਤੁਹਾਡਾ ਆਪਣਾ ਵਿਰਾਟ ਮਹਿਲ। ਤੁਹਾਨੂੰ ਨਵੀਂ ਸੀਰੀਜ਼ ਦਾ ਇਹ ਐਪੀਸੋਡ ਕਿਵੇਂ ਲੱਗਿਆ, ਤੁਸੀਂ ਸਾਰਿਆਂ ਨੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਦੇ ਵਿੱਚ ਆਪਣੀ ਰਾਏ ਦੇਣੀ ਹੈ ਵੀ ਕਿਸ ਤਰੀਕੇ ਦਾ ਇਹ ਐਪੀਸੋਡ ਗਿਆ ਆ। ਔਰ ਹਾਂ, ਜਿਹੜਾ ਸਭ ਤੋਂ ਬੈਸਟ ਕਮੈਂਟ ਕਰੂਗਾ ਔਰ ਸਭ ਤੋਂ ਵਧੀਆ ਉਸ ਦਾ ਕਮੈਂਟ ਹੋਊਗਾ, ਉਸ ਦੀ ਇੰਸਟਾਗ੍ਰਾਮ ਰੀਲ ਅਸੀਂ ਬਣਾਵਾਂਗੇ ਔਰ ਉਹਨੂੰ ਆਪਣੇ ਅਕਾਊਂਟ ਤੇ ਸ਼ੇਅਰ ਵੀ ਕਰਾਂਗੇ। ਠੀਕ ਹੈ ਦੋਸਤੋ, ਤਾਂ ਤੁਸੀਂ ਵਧੀਆ ਵਧੀਆ ਕਮੈਂਟ ਕਰਨੇ ਆ ਔਰ ਇਸ ਬਾਰੇ ਕਿੱਦਾਂ ਦਾ ਕੀ ਸੁਝਾਅ ਹੋ ਸਕਦਾ, ਅਸੀਂ ਹੋਰ ਕੀ ਕਰ ਸਕਦੇ ਉਹਦੇ ਬਾਰੇ ਵਧੀਆ ਸਾਨੂੰ ਗੱਲ ਲਿਖਣੀ ਆ। ਹਾਂ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਹੈ ਦੋਸਤੋ, ਦੱਬ ਕੇ ਕਰ ਦਿਓ ਸ਼ੇਅਰ ਫਿਰ।
ਇਨਸਾਨੀ ਸੌਰੀ।
ਚੱਲਿਆ
ਦਸਵੀਂ ਤੇਥੋਂ ਪਾਸ ਨਹੀਂ ਹੋਈ, ਕੰਮ ਕਿਹੜੇ ਚੱਲਿਆ ਤੂੰ?
ਓਏ ਚੰਗਾ ਚੰਗਾ ਬਈ, ਐਵੇਂ ਨਾ ਬੋਲੀ ਜਰਾ ਕਿ ਮੈਂ ਤਾਂ ਛਿੱਤਰ ਨਾ ਕਰੀ। ਖੜਾ ਹੋ, ਇੱਕ ਮਿੰਟ ਰੁਕ।
ਖੜ ਜਾ ਖੜ ਜਾ ਮੇਰੇ ਪਿਓ ਦਾ ਸਾਲਿਆ,
ਉਹ
ਕੀ ਸਰਦਾਰ ਸੂਬਾ ਸਿੰਘ ਜੀ ਦਾ ਘਰ ਇਹੀ ਹੈ?
ਹਾਂਜੀ, ਮੇਰੇ ਪਾਪਾ ਜੀ ਦਾ ਨਾਮ ਸਰਦਾਰ ਸੂਬਾ ਸਿੰਘ ਹੈ। ਤੁਸੀਂ?
ਓਕੇ ਜੀ। ਮੈਂ ਕੀ? ਅੱਛਾ, ਮੈਨੂੰ ਇਹ ਦੱਸੋ, ਆਪਣੇ ਪਸ਼ੂ ਕਿੰਨੇ ਨੇ?
ਪਸ਼ੂ ਪੁੱਤ ਕਿਹੜੇ ਨੇ? ਆ ਇੱਕ ਗਾਂ ਹੈ।
ਚੁੱਪ ਕਰਕੇ ਬਹਿ ਜਾ। ਤੂੰ ਗੱਲ ਨਹੀਂ ਕਰਦਾ।
ਦੀਪੀ ਪੁੱਤ।
ਹਾਂਜੀ ਮੰਮੀ।
ਆ ਜਾ, ਚਾਹ ਲੈ ਕੇ ਆ ਪੁੱਤ।
ਹਾਂਜੀ।
ਹਾਂਜੀ, ਤੁਸੀਂ ਕੀ ਆਂਦੇ ਸੀ?
ਹਾਂਜੀ, ਆ ਸੂਬਾ ਸਿੰਘ ਜੀ, ਤੁਹਾਡੀ ਜ਼ਮੀਨ ਕਿੰਨੀ ਹੈ?
ਇੱਕ ਸੈਕਿੰਡ, ਇੱਕ ਸੈਕਿੰਡ ਲਈ ਸੋਲੋ ਹੋ।
ਕੀ ਹੋ ਗਿਆ ਜੀ, ਗਾਂ ਨੂੰ ਬਿਮਾਰੀ ਹੈ ਕੋਈ?
ਨਹੀਂ, ਗਾਂ ਨੂੰ ਬਿਮਾਰੀ ਨਹੀਂ, ਆਹ ਮੁੰਡੇ ਦੀ ਮਾਂ ਨੂੰ ਬਿਮਾਰੀ ਹੈ।
ਵਿੱਚੋਂ ਆ ਰਹੇ ਵੀਰੇ, ਤੁਸੀਂ ਹੋਈ।
ਬੇਬੇ, ਤੂੰ ਉਹੀ ਗੱਲ ਕਰ। ਹਾਂਜੀ ਹਾਂਜੀ, ਨਹੀਂ ਨਾਲ ਹੀ ਹੈ ਜੀ ਆਪਣੇ ਘਰੇ ਆ ਰਾਜਵਿੰਦਰ ਦਾ। ਅੱਛਾ ਜੀ, ਨਹੀਂ ਨਹੀਂ, ਆ ਨਾਲ ਹੀ ਹੈ ਜੀ ਘਰ ਆਪਣੇ ਨਾਲ ਰੇ- ਰਾਜਿੰਦਰ ਸਿੰਘ।
ਤੁਸੀਂ ਮੇਰੀ ਇੰਨੀ ਕੁ ਹੈਲਪ ਕਰ ਸਕਦੇ ਹੋ?
ਕੱਟ, ਫੋਕਸ ਆਓ ਜੀ। ਹਾਂਜੀ, ਕਿਉਂ ਨਹੀਂ ਹੈਲਪ ਕਰਾਂਗੇ, ਆਓ ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ। ਹਾਂਜੀ, ਕਿਉਂ ਨਹੀਂ ਹੈਲਪ ਕਰਾਂਗੇ, ਆਓ ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ। ਹਾਂਜੀ ਹਾਂਜੀ, ਕਿਉਂ ਨਹੀਂ ਹੈਲਪ ਕਰਾਂਗੇ।
ਤੇ ਚੱਲੀਏ ਫਿਰ ਆਪਾਂ।
ਆ ਜਾਓ। ਅ, ਮਾਮਾ ਮੈਂ ਜਾਇਆ ਮਾੜਾ ਜਾਣਾ।
ਜਾ ਜਾ ਪੁੱਤ, ਵਿਚਾਰੀ ਕੁੜੀ ਆਸ ਕਰਕੇ ਆਈ ਹੈ।
ਹਾਂਜੀ, ਠੀਕ ਹੈ ਜੀ।
ਐ ਕਰੀ ਪੁੱਤ।
ਖੜ ਜਾਓ ਰਾਜੇ, ਜਦੋਂ ਅਸੀਂ ਗਏ ਉਹ ਤੂੰ ਫਿਰ ਚਾਹ ਤਾਂ ਇਹ ਤਾਂ ਹੁਣ ਇਹਨਾਂ ਨੇ ਨਾਰਮਲ ਤੌਰ ਤੇ ਹੀ ਤੁਰੇ ਆ।
ਜਾ ਕੇ। ਨਹੀਂ ਖੜਦੀ ਨਹੀਂ, ਬਸ ਤੁਰੇ ਆਉਂਦੀ ਗੱਲਾਂ ਕਰਦੇ, ਕਿੱਥੋਂ ਤੱਕ ਜਾਣਗੇ ਇਹ ਗੱਲਾਂ ਕਰਦੇ?
ਤੁਰੇ ਆਉਂਦੇ, ਖੜਦੇ ਜਿੱਥੇ ਤੱਕ ਜਾਈ ਜਾਣਗੇ
ਅਸੀਂ ਅੰਦਰ ਵੜ ਜਾਂਗੇ, ਉੱਥੇ ਕੱਟ ਕਰ ਲਈ।
ਨਹੀਂ ਨਹੀਂ, ਇੱਥੋਂ ਤੱਕ, ਇੱਥੋਂ ਤੱਕ ਆਇਓ, ਇੱਥੋਂ ਕੱਟ ਕਰ
ਇੱਥੋਂ ਤੱਕ ਗੱਲ ਗੱਲਾਂ ਕਰਦੇ, ਇੱਥੋਂ ਤੱਕ ਕਰ ਲਓ ਬਸ, ਬਾਕੀ ਲੰਘ ਜਾਓ ਹੁਣ।
ਹਾਂ।